ਔਰ ਦੇਸ਼ ਦੀ ਰਾਜਨੀਤੀ ਵਿੱਚ ਪਹਿਲੀ ਵਾਰ ਕਿਸਾਨਾਂ ਮਜ਼ਦੂਰਾਂ ਦੇ ਏਜੰਡੇ ਤੇ ਚੋਣ ਹੋਣੀ ਆ। ਸਾਡੀ ਗੱਲ ਕਰਨੀ ਪੈ ਰਹੀ ਆ, ਸੱਤਾ ਨੂੰ ਵੀ ਗੱਲ ਕਰਨੀ ਪੈ ਰਹੀ ਆ, ਚਾਹੇ ਉਹ ਵਿਰੋਧ 'ਚ ਸਾਡੇ ਬੋਲੀ ਜਾ ਰਹੇ, ਵਿਰੋਧੀਆਂ ਨੂੰ ਵੀ ਗੱਲ ਕਰਨੀ ਪੈ ਰਹੀ ਹੈ। ਇਹੀ ਇਹੀ ਕਿਸਾਨਾਂ ਮਜ਼ਦੂਰਾਂ ਲਈ ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਆ। ਜੇ ਸਾਡੇ ਮੁੱਦਿਆਂ ਤੇ ਇਲੈਕਸ਼ਨ ਹੋਊਗੀ ਤੇ ਪ੍ਰਾਪਤੀਆਂ ਜ਼ਿਆਦਾ ਹੋਣਗੀਆਂ। ਸਵਾਲ ਤਾਂ ਸਾਡੇ ਸੱਤਾਧਾਰੀਆਂ ਨੂੰ ਹੋਣਗੇ, ਭਾਜਪਾ ਗੱਠਜੋੜ ਨੂੰ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇ ਉੱਤੇ ਵੀ ਕਿਉਂ ਨਹੀਂ ਬਣਿਆ, ਸਾਨੂੰ ਦੇਸ਼ ਵਿੱਚ ਦੀ ਰਾਜਧਾਨੀ ਵਿੱਚ ਜਾਣ ਦਾ ਹੱਕ ਕਿਉਂ ਨਹੀਂ ਦਿੱਤਾ ਗਿਆ।
ਕਿਸਾਨ ਸ਼ੰਭੂ ਬਾਰਡਰ ਤੇ ਲਗਾਤਾਰ ਆਪਣੀਆਂ ਮੰਗਾਂ ਦੇ ਲਈ ਕੇਂਦਰ ਦਾ ਮੂੰਹ ਦਬਾ ਕੇ ਬੈਠਾ ਹੋਇਆ। ਇਸ ਪਾਸੇ ਜੇ ਗੱਲ ਕਰੀਏ ਤਾਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਕਿਸਾਨਾਂ ਦੇ ਵੱਲੋਂ ਘੇਰਿਆ ਹੋਇਆ ਅਤੇ ਕਿਸਾਨ ਇਹ ਮੰਗ ਕਰਦੇ ਪਏ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ ਅਤੇ ਮੋਰਚਾ ਹੁਣ ਪੀਕ ਤੇ ਹੈ। ਜਿਸ ਤਰ੍ਹਾਂ ਹੁਣ ਪੱਕੇ ਮੋਰਚੇ ਦਾ ਐਲਾਨ ਵੀ ਕੀਤਾ ਗਿਆ ਸੀਗਾ, ਮੋਰਚੇ ਦੇ ਵਿੱਚ ਸੈਂਕੜੇ ਕਿਸਾਨ ਉਸ ਬਾਰਡਰਾਂ ਤੇ ਡਟੇ ਹੋਏ ਨੇ, ਪਰ ਨਾਲ ਦੀ ਨਾਲ ਜਿਹੜੇ ਕਿਸਾਨ ਪਿੰਡਾਂ ਦੇ ਵਿੱਚ ਬਾਕੀ ਰਹਿ ਗਏ ਨੇ, ਉਹ ਜਿਹੜੇ ਉੱਥੇ ਸ਼ਮੂਲੀਅਤ ਕਰਨ ਵਾਸਤੇ ਹੁਣ ਐਲਾਨ ਸੀਗਾ ਕਿ ਟ੍ਰੇਨਾਂ ਰਾਹੀਂ ਜੱਥੇ ਰਵਾਨੇ ਹੋਣਗੇ। ਦਸ ਤਰੀਕ, ਵੀਹ ਤਰੀਕ ਅਤੇ ਤੀਹ ਤਰੀਕ, ਹਰ ਮਹੀਨੇ ਦੀ ਦਸ ਤਰੀਕ, ਵੀਹ ਤਰੀਕ ਅਤੇ ਤੀਹ ਤਰੀਕ ਨੂੰ ਜੱਥੇ ਸਟੇਸ਼ਨਾਂ ਤੋਂ ਰੇਲਾਂ ਰਾਹੀਂ ਰਵਾਨੇ ਹੋਣਗੇ। ਅੱਜ ਅੰਮ੍ਰਿਤਸਰ ਸਟੇਸ਼ਨ ਤੇ ਆ, ਮੇਰੇ ਪਿੱਛੇ ਕਿਸਾਨ ਦੇਖ ਸਕਦੇ ਹੋ। ਮੋਰਚੇ ਦੇ ਵਿੱਚ ਹੁਣ ਜ਼ਰੂਰੀ ਸਮਾਨ ਜਿਹੜਾ ਪਹੁੰਚਾਉਣ ਵਾਸਤੇ ਕਿਸਾਨ ਤਿਆਰੀ ਕਰਕੇ ਅੱਜ ਨਿਕਲ ਰਹੇ ਨੇ, ਕਿਉਂਕਿ ਗਰਮੀ ਸ਼ੁਰੂ ਹੋ ਚੁੱਕੀ ਹੈ। ਗਰਮੀ ਦੇ ਮੌਸਮ ਕਰਕੇ ਬਹੁਤ ਜਿਹੜਾ ਸਮਾਨ ਹੈ ਉਹ ਜ਼ਰੂਰੀ ਹੁੰਦਾ ਹੈ, ਜਿਵੇਂ ਪੱਖੇ ਹੈ, ਮੱਛਰਦਾਨੀਆਂ, ਬਾਕੀ ਹੋਰ ਨਿੱਕਾ ਮੋਟਾ ਸਮਾਨ ਜਿਹੜਾ ਮੋਰਚੇ ਦੇ ਵਿੱਚ ਲੋੜ ਦੇ ਸਕਦਾ ਹੈ। ਇਸ ਵੇਲੇ ਸਾਡੇ ਨਾਲ SarvanSinghPandher ਮੌਜੂਦ ਨੇ। ਪੰਧੇਰ ਸਾਹਿਬ, ਅੱਜ ਜਿਵੇਂ ਐਲਾਨ ਸੀਗਾ ਕਿ ਦਸ ਤਰੀਕ, ਵੀਹ ਤਰੀਕ, ਤੀਹ ਤਰੀਕ ਨੂੰ ਜਥੇ ਜਾਇਆ ਕਰਨਗੇ, ਅੱਜ ਤਿਆਰੀ ਕਰਕੇ ਕਿਸਾਨ ਜਾ ਰਹੇ ਆ। ਦੂਜੇ ਪਾਸੇ ਹੁਣ ਕੋਡ ਆਫ ਕੰਡਕਟ ਵੀ ਲੱਗ ਚੁੱਕਾ ਹੈ, ਲੋਕ ਸਭਾ ਚੋਣਾਂ ਦੇ ਲਈ ਐਲਾਨ ਵੀ ਹੋ ਚੁੱਕੀ ਹੈ ਤਰੀਕ, ਸਭ ਤੋਂ ਐਂਡ ਤੇ ਪੰਜਾਬ ਦੀ ਵਾਰੀ ਹੈ। ਇਸ ਨੂੰ ਦੇਖਦੇ ਹੋਏ ਮੋਰਚੇ ਦੇ ਵਿੱਚ ਹੁਣ ਕੀ ਅਪਡੇਟ ਹੈ?
ਦੇਖੋ, ਕੋਡ ਆਫ ਕੰਡਕਟ ਨਾਲ ਅੰਦੋਲਨ ਦਾ ਮੈਨੂੰ ਨਹੀਂ ਲੱਗਦਾ ਕੋਈ ਤੇ ਫਰਕ ਆ ਜਾਂ ਕੋਈ ਪ੍ਰਭਾਵ ਆ। ਚਾਲੀ ਪੰਤਾਲੀ ਦਿਨ ਸਰਕਾਰ ਨੂੰ ਮਿਲ ਗਏ, ਜੇ ਉਹਨੇ ਕੁਝ ਕਰਨਾ ਹੀ ਕਰ ਲਓ। ਆਪਾਂ ਇਸ ਸਮੇਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਏਜੰਡਾ ਸੈੱਟ ਕਰਨਾ ਪੂਰੇ ਦੁਨੀਆ ਦੇ ਵਿੱਚ ਵੀ ਇਹ ਔਰ ਤੁਖ ਗੂੰਜ ਆ, ਔਰ ਦੇਸ਼ ਦੀ ਰਾਜਨੀਤੀ ਵਿੱਚ ਪਹਿਲੀ ਵਾਰ ਕਿਸਾਨਾਂ ਮਜ਼ਦੂਰਾਂ ਦੇ ਏਜੰਡੇ ਤੇ ਚੋਣ ਹੋਣੀ ਆ।
ਚਾਹੇ ਸਾਡੇ ਕੋਲ ਵਿਰੋਧ 'ਚ ਬੋਲ ਰਿਹਾ, ਕੋਈ ਹੱਕ 'ਚ ਬੋਲ ਰਿਹਾ, ਉਹਨੂੰ ਕਿਸਾਨਾਂ ਵਾਲੇ ਮੁੱਦਿਆਂ ਤੇ ਬੋਲਣਾ ਪੈ ਰਿਹਾ। ਠੀਕ ਹੈ ਜੀ, ਇਹੀ ਵੱਡੀ। ਔਰ ਤੁਸੀਂ ਦੇਖ ਰਹੇ ਹੋ ਜਿਵੇਂ ਅਸੀਂ ਲੰਮੇ ਦਾ ਤੋਂ ਬਣਾ ਲਿਆ, ਅੱਜ ਸਾਡਾ ਦੂਜਾ ਜਥਾ ਵਾ। ਠੀਕ ਹੈ, ਲਗਭਗ ਇੱਥੇ ਹਜ਼ਾਰ ਹਜ਼ਾਰ ਬੰਦਾ, ਅੱਠ ਸੌ ਤੋਂ ਹਜ਼ਾਰ ਬੰਦਾ ਬਿਆਸ ਤੋਂ ਇੱਥੋਂ ਕੋਈ ਨਿੱਜੀ ਤੌਰ ਤੇ ਵੀ ਸਿੱਧੇ ਜਾ ਰਹੇ ਚੜੂਗਾ ਅੱਜ। ਤਾਂ ਮਤਲਬ ਸਾਡਾ ਅੰਦੋਲਨ ਲੰਬਾ ਜਾ ਰਿਹਾ ਵਾ, ਵਧੀਆ ਚੱਲ ਰਿਹਾ ਵਾ, ਔਰ ਕਿਸੇ ਨਾ ਕਿਸੇ ਢੰਗ ਤੇ ਸਾਡੀ ਗੱਲ ਕਰਨੀ ਪੈ ਰਹੀ ਆ, ਸੱਤਾ ਨੂੰ ਵੀ ਗੱਲ ਕਰਨੀ ਪੈ ਰਹੀ ਆ, ਚਾਹੇ ਉਹ ਵਿਰੋਧ 'ਚ ਸਾਡੇ ਬੋਲੀ ਜਾ ਰਹੇ, ਵਿਰੋਧੀਆਂ ਨੂੰ ਵੀ ਗੱਲ ਕਰਨੀ ਪੈ ਰਹੀ ਹੈ। ਇਹੀ ਇਹੀ ਕਿਸਾਨਾਂ ਮਜ਼ਦੂਰਾਂ ਲਈ ਸਭ ਤੋਂ ਵੱਡੀ ਪ੍ਰਾਪਤੀ ਹੁੰਦੀ ਆ ਵੀ ਦੇਸ਼ ਦੀ ਰਾਜਨੀਤੀ ਦਾ ਧੁਰਾ ਬਣ ਰਹੇ ਨੇ ਉਹ, ਉਹਨਾਂ ਦੇ ਮੁੱਦੇ ਧੁਰਾ ਬਣ ਰਹੇ ਨੇ। ਜੇ ਸਾਡੇ ਮੁੱਦਿਆਂ ਤੇ ਇਲੈਕਸ਼ਨ ਹੋਊਗੀ ਤੇ ਪ੍ਰਾਪਤੀਆਂ ਜ਼ਿਆਦਾ ਹੋਣਗੀਆਂ।
ਬਿਲਕੁਲ। ਸੋ ਪੰਧੇਰ ਸਾਹਿਬ, ਜਿਵੇਂ ਹੁਣ ਕਿਸਾਨ ਘਰਾਂ ਚੋਂ ਜਿਹੜਾ ਤਿਆਰੀ ਦਾ ਸਮਾਨ ਲੈ ਕੇ ਆਏ ਆ, ਜਿਵੇਂ ਕੀ ਕੀ ਸਮਾਨ ਜਿਹੜਾ ਅੱਜ ਨਾਲ ਲੈ ਕੇ ਚੱਲੇ ਨੇ, ਕਿਉਂਕਿ ਗਰਮੀ ਵੀ ਸ਼ੁਰੂ ਹੋ ਚੁੱਕੀ?
ਕੁਝ ਤਾਂ ਪੱਖੇ ਲੈ ਕੇ ਜਾ ਰਹੇ, ਕੁਝ ਲੈ ਗਏ ਆ, ਹਰੀਆਂ ਜਾਲੀਆਂ, ਮੱਛਰ ਦਾ, ਜਿਵੇਂ ਕੋਈ ਮੱਛਰ ਨੂੰ ਲਾਉਣ ਵਾਸਤੇ ਕਛੂਆ ਹੁੰਦਾ ਥੱਲੇ ਜਗਾ ਲਿਆ ਕਰਨਗੇ, ਠੀਕ ਹੈ, ਕੁਝ ਮਲਮੀ ਹੁੰਦੀ ਉੱਤੇ ਲਾਉਣ ਵਾਸਤੇ ਆਟੋਮਾਸ ਤੋਂ, ਇਸ ਕਿਸਮ ਦਾ ਸਮਾਨ ਉਹ ਗਰਮੀਆਂ ਦਾ ਆਪਣਾ ਲੀੜਾ ਕੱਪੜਾ ਲੈ ਕੇ ਜਾ ਰਹੇ।
ਪਾਸੇ ਕਿਸਾਨ ਜਿਹੜੇ ਡਟੇ ਹੋਏ ਨੇ ਬਾਰਡਰਾਂ ਤੇ, ਤਿਆਰੀ ਕਰ ਰਹੇ ਨੇ, ਲਗਾਤਾਰ ਜਾ ਵੀ ਰਹੇ ਨੇ, ਪਰ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਸਖਤ ਜਿਹੜਾ ਇੱਕ ਕਹਿ ਦੋ ਕਿ ਸੁਰੱਖਿਆ ਬਲ ਲਾਇਆ ਗਿਆ, ਉਹ ਉਹਦਾ ਕਾਰਨ ਕੀ ਮੰਨਦੇ ਹੋ?
ਨਹੀਂ, ਮੈਨੂੰ ਨਹੀਂ ਲੱਗਦਾ, ਇਹ ਤਾਂ ਵੈਸੇ ਵੀ ਸਿਕਿਉਰਿਟੀ ਵਾਸਤੇ ਹੁੰਦਾ ਹੀ ਆ ਕੋਈ, ਮੈਨੂੰ ਨਹੀਂ ਲੱਗਦਾ ਕੋਈ ਮਸਲਾ ਹੈਗਾ। ਜਦੋਂ ਕਿਸਾਨ ਚੜ੍ਹ ਰਹੇ ਆ, ਉਤਰ ਰਹੇ ਆ, ਲੀਡਰ ਆਏ ਇੱਥੇ, ਤਾਂ ਇੱਕ ਨਾਰਮਲ ਹੁੰਦੀ ਆ ਸੁਰੱਖਿਆ।
ਨਹੀਂ, ਕਹਿੰਦੇ ਪਰਮਿਸ਼ਨ ਦੀ ਗੱਲ ਕੀਤੀ ਸੀ ਕਿ ਪਰਮਿਸ਼ਨ ਹੈਗੀ ਕਿ ਨਹੀਂ?
ਨਾ ਨਾ, ਐ ਨਹੀਂ ਕੋਈ ਰੌਲਾ, ਪਰਮਿਸ਼ਨ ਹੀ ਪਰਮਿਸ਼ਨ ਹੈ ਸਾਨੂੰ। ਪਰਮਿਸ਼ਨ ਪਿਛਲੀ ਵਾਰ ਵੀ ਸਟੇਸ਼ਨ ਮਾਸਟਰ ਨੂੰ ਦੱਸ ਕੇ, ਹੁਣ ਵੀ ਇਹ ਨਹੀਂ ਕੋਈ ਰੌਲਾ ਹੈਗਾ ਪਰਮਿਸ਼ਨ ਦੀ, ਨਾ ਕੋਈ ਗੱਲ ਉਹਨਾਂ ਕਹੀ ਨਾ ਕੋਈ ਹੈਗੀ ਇਹੋ ਜਿਹੀ।
ਲੋਕ ਸਭਾ ਚੋਣਾਂ 'ਚ ਹੁਣ ਜਿਵੇਂ ਹੁਣ ਸਾਰੇ ਪ੍ਰਚਾਰ ਕਰਨਾ ਸ਼ੁਰੂ ਕਰ ਰਹੇ ਆ, ਪਿੰਡਾਂ ਵਿੱਚ ਵੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ, ਕਿਸਾਨ ਜਿਹੜਾ ਉਹ ਕੀ ਸਵਾਲ ਰੱਖਣਗੇ ਜਿਹੜੇ ਲੀਡਰ ਪਹੁੰਚ ਰਹੇ ਆ? ਕਿਉਂਕਿ ਇੱਕ ਪਾਸੇ ਤੇ ਕੁਲਦੀਪ ਧਾਲੀਵਾਲ ਦਰਬਾਰ ਸਾਹਿਬ ਪਹੁੰਚੇ ਸੀ ਸੀਟ ਅਨਾਉਂਸ ਹੋਣ ਤੋਂ ਬਾਅਦ, ਉਹਨਾਂ ਨੇ ਕਿਹਾ ਕਿ ਕਿਸਾਨਾਂ ਦਾ ਮੁੱਦਾ ਮੈਂ ਐਮ ਲੋਕ ਸਭਾ 'ਚ ਜ਼ਰੂਰ ਲੈ ਕੇ ਜਾਊਂਗਾ, ਸਦਨ 'ਚ ਲੈ ਕੇ ਜਾਊਂਗਾ।
ਨਹੀਂ, ਦੇਖੋ, ਅੱਜ ਤੱਕ ਤਾਂ ਉਹ ਵਿਧਾਨ ਸਭਾ 'ਚ ਨਹੀਂ ਪਾਸ ਕਰ ਸਕੇ ਸਾਡੇ ਮਸਲੇ। ਆਮ ਆਦਮੀ ਪਾਰਟੀ ਵਿਧਾਨ ਸਭਾ 'ਚ ਪਾਸ ਕਰਦੀ ਸਾਰਾ ਕੁਝ, ਠੀਕ ਆ। ਸਵਾਲ ਤਾਂ ਸਾਡੇ ਸੱਤਾਧਾਰੀਆਂ ਨੂੰ ਹੋਣਗੇ, ਭਾਜਪਾ ਗੱਠਜੋੜ ਨੂੰ, ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੇ ਉੱਤੇ ਵੀ ਕਿਉਂ ਨਹੀਂ ਬਣਿਆ, ਸਾਨੂੰ ਦੇਸ਼ ਵਿੱਚ ਦੀ ਰਾਜਧਾਨੀ ਵਿੱਚ ਜਾਣ ਦਾ ਹੱਕ ਕਿਉਂ ਨਹੀਂ ਦਿੱਤਾ ਗਿਆ, ਔਰ ਸਾਨੂੰ ਬਾਰਡਰ ਜਿਹੜਾ ਵਾ ਪੰਜਾਬ ਤੇ ਹਰਿਆਣੇ ਦੇ ਬਾਰਡਰ ਨੂੰ ਅੰਤਰਰਾਸ਼ਟਰੀ ਸੀਮਾ ਕਿਉਂ ਬਣਾ ਛੱਡਿਆ, ਕਿਉਂ ਸਾਡੇ ਸ਼ਹੀਦ ਸੁਭਕਰਨ ਸਿੰਘ ਨੂੰ ਗੋਲੀ ਮਾਰੀ ਗਈ। ਇਹ ਪੋਸਟਰ ਪਿੰਡਾਂ 'ਚ ਲਾਵਾਂਗੇ ਅਸੀਂ, ਔਰ ਉਹਨਾਂ ਮੁੱਦਿਆਂ ਦੇ ਜਿਹੜੀਆਂ ਸਾਡੀਆਂ ਤੇਰਾਂ ਮੰਗਾਂ ਉਹਨਾਂ ਦੁਆਲੇ ਉਹਨਾਂ ਨੂੰ ਸਵਾਲ ਕਰਾਂਗੇ ਔਰ ਫਿਰ ਵੀਡੀਓ ਵਾਇਰਲ ਕਰਿਆ ਕਰਾਂਗੇ। ਹਾਂ, ਜੇ ਉਹ ਸਵਾਲ ਕਰਨ ਦੇਣਗੇ ਫਿਰ ਸ਼ਾਇਦ ਹੋਰ ਰੁਖ ਹੋਊ, ਜੇ ਸਵਾਲ ਵੀ ਨਾ ਕਰਨ ਦੇਣਗੇ ਫਿਰ ਕਾਲੇ ਝੰਡੇ ਵਿਖਾਲੇ ਜਾਣਗੇ।
ਬਿਲਕੁਲ, ਇਸ ਵੇਲੇ SarvanSinghPandher ਅਤੇ ਉਹਨਾਂ ਦਾ ਬਾਕੀ ਜੋ ਵਫਦ ਹੈ ਉਹ ਤਿਆਰੀ ਕਰ ਚੁੱਕਿਆ ਹੈ। ਦੂਸਰਾ ਜੱਥਾ ਅੱਜ ਰਵਾਨਾ ਹੋਵੇਗਾ। ਮੈਂ ਤੁਹਾਨੂੰ ਸਮਾਨ ਦਿਖਾ ਦਿਆਂ ਕਿ ਕਿਸਾਨ ਕਿਹੜਾ ਕਿਹੜਾ ਸਮਾਨ ਲੈ ਕੇ ਨਾਲ ਜਾ ਰਿਹਾ ਮੋਰਚੇ ਦੇ ਵਿੱਚ, ਕਿਉਂਕਿ ਪਿਛਲਾ ਜੱਥਾ ਗਿਆ ਸੀਗਾ, ਪਹਿਲਾ ਜੱਥਾ, ਤਾਂ ਉਦੋਂ ਕਿਸਾਨਾਂ ਦੇ ਵੱਲੋਂ ਜ਼ਰੂਰੀ ਸਮਾਨ ਲਿਜਾਇਆ ਗਿਆ ਸੀ। ਤਾਂ ਹੁਣ ਇਸ ਵੇਲੇ ਇਹ ਤਸਵੀਰ ਹੈ ਜਿੱਥੇ ਗਰਮੀ ਵੱਧ ਚੁੱਕੀ ਹੈ, ਪਰ ਦੇਖਦੇ ਹਾਂ ਕਿ ਲੋੜ ਪੈਂਦੀ ਹੈ ਪੱਖਿਆਂ ਦੀ, ਮੱਛਰਦਾਨੀਆਂ ਦੀ, ਹੋਰ ਜਿਵੇਂ ਗਰਮੀ ਕਰਕੇ ਪਾਣੀ ਦੀ ਵਰਤੋਂ ਬਹੁਤ ਹੁੰਦੀ ਹੈ, ਉਹ ਸਾਰੀਆਂ ਜਿਹੜੇ ਲੋੜਾਂ ਦਾ ਸਮਾਨ ਹੈ, ਉਹ ਕਿਸਾਨਾਂ ਵੱਲੋਂ ਲਿਜਾਇਆ ਜਾ ਰਿਹਾ ਹੈ ਤਾਂ ਜੋ ਮੋਰਚੇ ਦੇ ਵਿੱਚ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।